ਜੀ, ਇਹ ਆਲਰੇਡੀ ਬਾਇਓਮਾਸ ਮਟੀਰੀਅਲ ਗਊਕਰੀਟ ਨਾਲ ਬਣੀ ਹੋਈ ਇੱਕ ਚੈੱਕ ਪੋਸਟ ਹੈ ਪੰਜਾਬ ਦੀ, ਔਰ ਵੱਡੀ ਖੁਸ਼ੀ ਵਾਲੀ ਗੱਲ ਹੈ ਕਿ ਇਹ ਪੂਰੇ ਹਿੰਦੁਸਤਾਨ ਦੀ ਪਹਿਲੀ ਚੈੱਕ ਪੋਸਟ ਹੈ ਜਿਹੜੀ ਪੰਜਾਬ ਔਰ ਪੰਜਾਬ ਦਾ ਜ਼ਿਲ੍ਹਾ ਮੋਗਾ ਔਰ ਮੋਗੇ ਦਾ ਕਸਬਾ ਸਬ ਤਹਿਸੀਲ ਕੋਟ ਈਸੇ ਖਾਂ ਦੇ ਵਿੱਚ ਬਣੀ ਹੈ, ਔਰ ਜਿਹੜੀ ਕਿ ਥਰਮਲ ਇਨਸੂਲੇਸ਼ਨ ਭਾਵ ਗਲੋਬਲ ਵਾਰਮਿੰਗ ਦੇ ਪ੍ਰੋਜੈਕਟ ਨੂੰ, ਯੂ ਐਨ ਏ ਦੇ ਪ੍ਰੋਜੈਕਟ ਨੂੰ ਮੁੱਖ ਰੱਖਦੇ ਹੋਏ ਬਣਾਈ ਗਈ ਹੈ।
ਅ, ਕੀ ਫਾਇਦੇ ਕੀ ਕੀ ਹੈ ਇਸ ਦੇ ਜੇ ਦੇਖਿਆ ਜਾਵੇ?
ਇਹਦਾ ਦੇਖੋ ਸਭ ਤੋਂ ਵੱਡਾ ਫਾਇਦਾ ਕਿ ਇਹਦੀ ਜਦੋਂ ਅਸੀਂ ਇਹਦਾ ਮਟੀਰੀਅਲ ਤਿਆਰ ਕਰਦੇ, ਚਾਹੇ ਇੱਟ ਹੈ, ਚਾਹੇ ਪਲਸਤਰ ਹੈ, ਚਾਹੇ ਪੇਂਟ ਹੈ, ਨਾ ਤੇ ਕੋਈ ਪਾਣੀ ਖਪਤ ਹੁੰਦੀ ਹੈ, ਨਾ ਹੀ ਕਿਸੇ ਅੱਗ ਦੀ ਖ- ਲਾਗਤ ਹੁੰਦੀ ਹੈ, ਬਾਲਣ ਨਹੀਂ ਚਾਹੀਦਾ ਇਹਦੇ ਲਈ, ਨਾ ਹੀ ਕੋਈ ਬਿਜਲੀ ਚਾਹੀਦੀ ਹੈ, ਭਾਵ ਮਸ਼ੀਨਰੀ ਵੀ ਨਹੀਂ ਚਾਹੀਦੀ। ਤਾਂ ਇਹਦਾ ਮਤਲਬ ਇਹ ਹੋ ਗਿਆ ਕਿ ਜਦੋਂ ਇਹ ਇਸ ਤਰ੍ਹਾਂ ਦਾ ਮਟੀਰੀਅਲ ਬਣੇਗਾ ਤਾਂ ਕਾਰਬਨ ਨਹੀਂ ਰਿਲੀਜ਼ ਹੋਏਗਾ, ਕਾਰਬਨ ਨਹੀਂ ਰਿਲੀਜ਼ ਹੋਏਗਾ, ਤਾਂ ਜੋ ਕਾਰਬਨ ਨਹੀਂ ਰਿਲੀਜ਼ ਹੋਏਗਾ ਤਾਂ ਨੈਚੁਰਲੀ ਹੈ ਧਰਤੀ ਦੇ ਉੱਪਰ ਆਕਸੀਜਨ ਲੈਵਲ ਮੇਨਟੇਨ ਹੁੰਦਾ ਰਹੇਗਾ।
ਅ, ਗਰਮੀ ਦੇ ਵਿੱਚ ਜਿਹੜਾ ਕੀ ਹੈ, ਪਹਿਲਾਂ ਚੈੱਕ ਪੋਸਟ ਪੁਲਿਸ ਦੀਆਂ ਬਣੀਆਂ ਹੋਈਆਂ, ਕਿੰਨੀ ਕੁ ਰਾਹਤ ਹੈ ਜਿਹੜੀ ਪੁਲਿਸ ਮੁਲਾਜ਼ਮਾਂ ਨੂੰ ਜਿਹੜੀ ਮਿਲ ਸਕਦੀ ਹੈ ਉੱਥੇ, ਕਿੱਦਾਂ ਦਾ ਹੋਊਗਾ?
ਇਹਨੂੰ ਮੈਂ ਸ਼ਾਰਟ 'ਚ ਔਰ ਸਿੰਪਲ ਕਰਕੇ ਸਮਝਾਉਣਾ ਚਾਹਾਂ ਤਾਂ ਇਸ ਤਰ੍ਹਾਂ ਹੈ, ਜਿੰਨਾ ਆਨੰਦ ਤੁਹਾਨੂੰ ਪਹਿਲਾਂ ਬੋਹੜ ਦੇ ਥੱਲੇ, ਪਿੱਪਲ ਦੇ ਥੱਲੇ ਔਰ ਨਿੰਮ ਦੇ ਥੱਲੇ ਬਹਿ ਕੇ ਆਉਂਦਾ ਸੀ, ਓਨਾ ਆਨੰਦ ਤੁਹਾਨੂੰ ਇਸ ਚੈੱਕ ਪੋਸਟ ਦੇ ਅੰਦਰ ਬਹਿ ਕੇ ਆ ਜਾਏਗਾ।
ਅ, ਡਾਕਟਰ ਸਾਹਿਬ, ਤੁਹਾਡੇ ਵੱਲੋਂ ਕਿਹਾ ਗਿਆ ਸੀ ਕਿ ਕੰਧਾਂ ਵੀ ਸਾਹ ਲੈਂਦੀਆਂ ਇਹਨਾਂ ਦੀਆਂ, ਉਹਦੇ ਬਾਰੇ?
ਜੀ ਹਾਂ, ਸਾਹ ਲੈਣ ਦਾ ਮਤਲਬ ਇਹ ਹੁੰਦਾ ਹੈ ਕਿ ਜਿੰਨਾ ਵੀ ਇੱਕ ਨੈਨੋ ਪਾਰਟੀਕਲ ਜਿਹੜੇ ਹਵਾ ਰਾਹੀਂ ਸਾਡੇ ਫੇਫੜਿਆਂ ਤੱਕ ਜਾਂਦੇ ਆ ਨਾਰਮਲੀ, ਉਹ ਅਗਰ ਤੁਸੀਂ ਇਹਨਾਂ ਕੰਧਾਂ ਦੇ ਅੰਦਰ ਬੈਠੇ ਹੋਏ ਹੋ ਤਾਂ ਇਹ ਕੰਧਾਂ ਐਬਜ਼ ਆਪਣੇ ਅੰਦਰ ਐਬਜ਼ੌਰਬ ਕਰ ਲੈਂਦੀ, ਭਾਵ ਸੋਖ ਲੈਂਦੀਆਂ ਨੇ, ਤਾਂ ਜਿਹਦੇ ਨਾਲ ਤੁਹਾਡੀ ਸਕਿਨ ਤੇ ਤੁਹਾਡੇ ਜਿਹੜੇ ਫੇਫੜੇ ਆ ਉਹ ਉਸ ਪ੍ਰੈਸ਼ਰ ਤੋਂ ਬਚ ਜਾਂਦੇ ਨੇ।
ਅੱਗੇ ਵੀ ਤੁਹਾਡੇ ਵੱਲੋਂ ਇਹਨਾਂ ਦੇ ਇਦਾਂ ਦੇ ਕਾਰਜ, ਜਿਹੜੇ ਘਰ ਵੀ ਬਣਾਇਆ ਗਿਆ ਇੱਕ ਜਿੱਥੇ ਆਪਾਂ ਹੁਣ ਬੈਠੇ ਹੋਏ ਆ, ਹੋਰ ਕੀ ਆ ਮਾਈਂਡ ਦੇ ਵਿੱਚ, ਕਿੱਦਾਂ ਦਾ ਸੋਚਿਆ ਕੀ ਅੱਗੇ ਚੱਲ
ਜੀ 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 ਸਾਡੀ ਸਾਡੀ ਕੋਸ਼ਿਸ਼ ਆ, ਸਾਡਾ ਉਪਰਾਲਾ ਕਿ ਅਸੀਂ ਵੱਧ ਤੋਂ ਵੱਧ ਇਸ ਚੀਜ਼ ਨੂੰ ਅੱਜ ਕੱਲ੍ਹ ਦੀ ਪੜ੍ਹੀ ਹੋਈ ਜਨਰੇਸ਼ਨ ਦੇ ਧਿਆਨ 'ਚ ਲਿਆਈਏ, ਉਹਨਾਂ ਦੇ ਉਹਨਾਂ ਦੀ ਸਮਝ ਤੱਕ ਇਹਦੀ ਰੀਚ ਕਰਵਾਈਏ, ਇਹਦੀ ਕੈਮਿਸਟਰੀ ਤੇ ਸਾਇੰਸ ਸਮਝਾਉਣ 'ਚ ਅਸੀਂ ਕਾਮਯਾਬ ਹੋਈਏ, ਤਾਂ ਜੋ ਉਹਨਾਂ ਨੂੰ ਇਹ ਸਮਝ ਲੱਗੇ ਕਿ ਆਉਣ ਵਾਲਾ ਜਿਹੜਾ ਸਮਾਂ ਹੈਗਾ, ਅਗਰ ਅਸੀਂ ਧਰਤੀ ਨੂੰ ਗਲੋਬਲ ਵਾਰਮਿੰਗ ਤੋਂ ਬਚਾਉਣਾ, ਧਰਤੀ ਨੂੰ ਹੀਟ ਤੋਂ ਬਚਾਉਣਾ, ਰੇਡੀਏਸ਼ਨ ਤੋਂ ਬਚਾਉਣਾ। ਦੇਖੋ ਪੂਰੇ ਬ੍ਰਹਿਮੰਡ ਦੇ ਵਿੱਚ ਇਕੱਲਾ ਇਹੀ ਪਲੈਨਟ ਆ ਜਿੱਥੇ ਮਨੁੱਖ ਪੈਦਾ ਹੋ ਸਕਦਾ ਹੈ ਤੇ ਜ਼ਿੰਦਗੀ ਜਿਉ ਸਕਦਾ। ਜੇ ਅਸੀਂ ਇਹਨੂੰ ਵੀ ਵਿਨਾਸ਼ਕਾਰੀ ਬਣਾ ਲਿਆ, ਹੋਰ ਕੋਈ ਬਾਕੀ ਅਜੇ ਗ੍ਰਹਿਾਂ 'ਤੇ ਬੜੀ ਰਿਸਰਚ ਚੱਲ ਰਹੀ ਹੈ, ਕਿਤੇ ਪਾਣੀ ਨਹੀਂ ਹੈਗਾ, ਕਿਤੇ ਹਵਾ ਨਹੀਂ ਹੈਗੀ, ਤਾਂ ਉੱਥੇ ਇੰਨੀ ਪੋਸੀਬਿਲਿਟੀ ਨਹੀਂ ਹੈਗੀ। ਜਿੱਥੇ ਸਾਨੂੰ ਨੇਚਰ ਨੇ ਪੈਦਾ ਕੀਤਾ, ਉਹਨੇ ਬੜੀ ਸੋਚ ਸਮਝ ਕੇ ਪੈਦਾ ਕੀਤਾ, ਇਹਨੂੰ ਅਸੀਂ ਬੈਲੈਂਸ ਬਣਾ ਕੇ ਰੱਖਣਾ ਹੈਗਾ। ਤਾਂ ਉਹ ਕੋਸ਼ਿਸ਼ ਹੈ ਕਿ ਅਸੀਂ ਨਵੀਂ ਜਨਰੇਸ਼ਨ ਨੂੰ ਇਸ ਸੋਚ ਤੱਕ ਲੈ ਕੇ ਆ ਸਕੀਏ।
ਖਰਚੇ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਕੁ ਖਰਚਾ ਆਇਆ ਚੈੱਕ ਪੋਸਟ?
ਖਰਚ ਖਰਚਾ ਦੇਖੋ, ਮੈਂ ਕਾਮਨ ਜਿਹੀ ਗੱਲ ਕਰਾਂ ਤਾਂ ਜਿਹੜਾ ਕੰਕਰੀਟ ਦਾ ਬਣਿਆ ਹੋਇਆ ਕੋਈ ਵੀ ਕਮਰਾ ਹੈ ਬਾਰਾਂ ਬਾਏ ਦਸ ਦਾ, ਉਹਨੂੰ ਜੇ ਫੁੱਲ ਉਹਦਾ ਕਾਸਮੈਟਿਕ ਵਰਕ ਕਰਕੇ, ਭਾਵ ਉਹਦੀ ਇੱਟਾਂ ਦਾ ਵਰਕ, ਪਲਸਤਰ ਦਾ ਵਰਕ, ਪੇਂਟ ਦਾ ਵਰਕ, ਉਸ ਤੋਂ ਬਾਅਦ ਸਜਾਵਟ ਦਾ ਵਰਕ, ਸਾਰਾ ਕਰਕੇ ਤੁਸੀਂ ਚੱਲਦੇ ਹੋ, ਉਹ ਦੋ ਹਜ਼ਾਰ ਤੋਂ ਪੱਚੀ ਸੌ ਸਕੁਏਅਰ ਫੀਟ ਕਾਸਟ ਕਰ ਜਾਂਦਾ ਹੈ, ਜਿਹਦੇ ਵਿੱਚ ਮੈਂ ਰਿਪੇਅਰ ਵੀ ਪਾ ਰਿਹਾ। ਭਾਵ ਜਦੋਂ ਸ਼ੋਰਾ ਆਉਂਦਾ, ਸੀਮੈਂਟ ਉਤਰਦਾ, ਫਿਰ ਅਸੀਂ ਵਾਰ-ਵਾਰ ਉੱਤੇ ਬਹੁਤ ਕੁਛ ਕਰਦੇ ਹੋ, ਸਾਰਾ ਖਰਚਾ ਪਾ ਕੇ ਪੱਚੀ ਸੌ ਸਕੁਏਅਰ ਫੁੱਟ ਪੈਂਦਾ ਹੈਗਾ। ਤਾਂ ਇਹਦਾ ਇਹ ਜਿਹੜਾ ਹੈਗਾ ਪੰਦਰਾਂ ਸੌ ਤੋਂ ਲੈ ਕੇ ਅਠਾਰਾਂ ਸੌ ਸਕੁਏਅਰ ਫੀਟ ਮੈਕਸਿਮਮ ਪੈਂਦਾ, ਜਿਹਦੇ ਵਿੱਚ ਤੁਸੀਂ ਫੁੱਲੀ ਨੈਚੁਰਲ ਤੇ ਗਿਆਰਾਂ ਐਲਕਾਲਾਈਨ, ਭਾਵ ਬਹੁਤ ਜ਼ਿਆਦਾ ਆਕਸੀਜਨ ਵਾਲੇ ਐਨਵਾਇਰਮੈਂਟ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਰੱਖਦੇ ਹੋ, ਸੌਂਦੇ ਹੋ, ਬਹਿੰਦੇ ਹੋ, ਗੱਲਾਂ ਕਰਦੇ ਹੋ, ਤੁਹਾਡਾ ਪਰਿਵਾਰ ਬੈਠਦਾ, ਔਰ ਜਿਹਦੇ ਨਾਲ ਰੇਡੀਏਸ਼ਨ ਫ੍ਰੀ ਮਾਹੌਲ ਵੀ ਬਣਦਾ ਔਰ ਇੱਕ ਥਰਮਲ ਇਨਸੂਲੇਸ਼ਨ, ਭਾਵ ਸਰਦੀ 'ਚ ਵੀ ਸਿਕਿਉਰ ਹੋ ਤੇ ਗਰਮੀ 'ਚ ਵੀ ਤੁਸੀਂ ਸਿਕਿਉਰ ਹੋ। ਨਾ ਇਹ 'ਚ ਏਸੀ ਦੀ ਲੋੜ ਹੈ, ਨਾ ਹੀਟਰ ਦੀ।
ਕੀ ਮੈਸੇਜ ਕੀ ਦਿਓਗੇ ਜੇ ਗੱਲ ਕੀਤੀ ਜਾਵੇ?
ਮੈਸੇਜ ਇਹੀ ਹੈ ਕਿ ਇਹ ਇਸ ਸਾਡਾ ਇੱਕ ਐਡਵਾਂਸ ਉਪਰਾਲਾ ਹੈ। ਸੋ ਨਾਰਮਲ ਬੰਦਾ ਇਹਨੂੰ ਦੇਖ ਕੇ ਕਹਿੰਦਾ ਜੀ ਇਹ ਇੱਕ ਪੁਰਾਣਾ ਘਰ ਹੈ, ਉਹ ਇਸ ਕਰਕੇ ਕਿ ਉਹਨੂੰ ਅਜੇ ਤੱਕ ਇਹਦੀ ਸਾਇੰਸ ਕਲੀਅਰ ਨਹੀਂ ਹੈ। ਬਟ ਅਸੀਂ ਇਹਨੂੰ ਕੋਈ ਪੁਰਾਤਨ ਜਾਂ ਸੱਭਿਆਚਾਰ ਨਾਲ ਰਿਲੇਟ ਕਰਕੇ ਨਹੀਂ ਬਣਾ ਰਹੇ। ਸਾਡਾ ਮਕਸਦ ਸਿਰਫ ਇਹਨੂੰ ਗਲੋਬਲ ਵਾਰਮਿੰਗ ਦਾ ਇੱਕ ਸੋਲੂਸ਼ਨ ਦੇ ਤੌਰ ਤੇ ਅਸੀਂ ਪੇਸ਼ ਕਰ ਰਹੇ ਹਾਂ as a natural science expert, ਕਿਉਂਕਿ ਦਾਸ ਨੈਚੁਰਲ ਸਾਇੰਸ ਦਾ ਡਾਕਟਰ ਹੈ, ਤਾਂ ਅਸੀਂ ਇਹਨੂੰ ਨੈਚੁਰਲ ਹੈਲਥ ਸਾਇੰਸ ਦੇ ਲੈਵਲ ਤੇ ਹੀ ਰਿਪਰੈਜ਼ੈਂਟ ਕਰ ਰਹੇ ਹਾਂ। ਸਾਡਾ ਇਹਦਾ ਕੋਈ ਸੱਭਿਆਚਾਰ ਨਾਲ ਰਿਪਰੈਜ਼ੈਂਟੇਸ਼ਨ ਨਹੀਂ ਹੈਗੀ। ਸਾਡਾ ਇੱਕ ਪੁਰਾਤਨ, ਹਾਂ, ਇਹ ਤੋਂ ਸਾਨੂੰ ਇਹ ਸਮਝ ਆ ਗਈ ਕਿ ਸਾਡੇ ਜਿਹੜੇ ਬਜ਼ੁਰਗ ਇਹੋ ਜਿਹੇ ਮਾਹੌਲ 'ਚ ਰਹਿੰਦੇ ਸੀ ਤਾਂ ਉਹਦੇ ਪਿੱਛੇ ਇਹ ਸਾਇੰਸ ਸੀ। ਅਸੀਂ ਉਹ ਸਾਇੰਸ ਨੂੰ ਫੋਲੋ ਕੀਤਾ ਹੈਗਾ ਤਾਂ ਜੋ ਜ਼ਿਆਦਾ ਆਕਸੀਜਨ ਵਾਲੇ ਮਾਹੌਲ ਨੂੰ ਕਿਵੇਂ ਅਸੀਂ ਮੇਨਟੇਨ ਕਰਨਾ ਆਪਣੇ ਏਰੀਆ ਦੇ ਵਿੱਚ।